ਭਾਰਤੀ ਸਫ਼ਾਈ ਸੇਵਕ ਸੰਘ ਵੱਲੋਂ ਇਸਲਾਮਾਬਾਦ ਹਾਜ਼ਰੀ ਵਾਰਡ ਨੰਬਰ ਚੁਰੰਜਾ ਦੇ ਦਫ਼ਤਰ ਦੇ ਬਾਹਰ ਕਰਵਾਏ ਗਏ ਪ੍ਰੋਗਰਾਮ ਦੌਰਾਨ ਹਾਜ਼ਰੀ ਵਾਰਡ ਨੰਬਰ ਚੁਰੰਜਾ ਅਤੇ ਪਚਵੰਜਾ ਦੇ ਮੁਲਾਜ਼ਮਾਂ ਨੂੰ ਸਫ਼ਾਈ ਸੇਵਕ ਸੰਘ ਵਿੱਚ ਨਿਯੁਕਤ ਕੀਤਾ ਗਿਆ। ਸੰਸਥਾ ਦੇ ਚੇਅਰਮੈਨ ਕਮਲ ਨਾਰ ਨੇ ਬੰਟੀ ਨੂੰ ਵਾਰਡ ਨੰਬਰ ਚੁਰੰਜਾ ਦਾ ਪ੍ਰਧਾਨ ਬਣਾਇਆ। ਇਸੇ ਤਰ੍ਹਾਂ ਵਾਰਡ ਨੰਬਰ ਪਚਵੰਜਾ ਤੋਂ ਸੁਖਵੰਤ ਸਿੰਘ ਸੁੱਖਾ ਨੂੰ ਪ੍ਰਧਾਨ ਅਤੇ ਬਲਦੇਵ ਮਾਸਟਰ ਨੂੰ ਚੇਅਰਮੈਨ ਦੀ ਜ਼ਿੰਮੇਵਾਰੀ ਦਿੱਤੀ ਗਈ। ਨਾਰ ਨੇ ਕਰਮਚਾਰੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜੇਕਰ ਲੈਵਲ ਚਾਰ ਦੇ ਸਫਾਈ ਕਰਮਚਾਰੀਆਂ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਉਨ੍ਹਾਂ ਦੇ ਵਾਰਡ ਦੇ ਚੇਅਰਮੈਨ ਅਤੇ ਪ੍ਰਧਾਨ ਨਾਲ ਸੰਪਰਕ ਕਰਨ ਤੋਂ ਪਹਿਲਾਂ ਇਸ ਨੂੰ ਸਾਂਝਾ ਕਰਕੇ ਹੱਲ ਕਰਨ ਦੀ ਕੋਸ਼ਿਸ਼ ਕਰਨਗੇ। ਉਨ੍ਹਾਂ ਦਾ ਉਦੇਸ਼ ਸਫਾਈ ਕਰਮਚਾਰੀਆਂ ਨੂੰ ਉਨ੍ਹਾਂ ਦੇ ਹੱਕਾਂ ਪ੍ਰਤੀ ਜਾਗਰੂਕ ਕਰਨਾ ਹੈ, ਨਾ ਕਿ ਯੂਨੀਅਨ ਦੇ ਨਾਂ ਤੇ ਰਾਜਨੀਤੀ ਕਰਨਾ। ਉਨ੍ਹਾਂ ਕਿਹਾ ਕਿ ਸਿੱਖਿਆ ਦੀ ਘਾਟ ਕਾਰਨ ਸਫਾਈ ਕਰਮਚਾਰੀਆਂ ਨੂੰ ਆਪਣੇ ਦਫ਼ਤਰੀ ਕੰਮਾਂ ਲਈ ਮਜ਼ਦੂਰਾਂ ਵਜੋਂ ਕੰਮ ਕਰਨਾ ਪੈਂਦਾ ਹੈ, ਜਿਸ ਕਾਰਨ ਉਨ੍ਹਾਂ ਦਾ ਭਾਰੀ ਸ਼ੋਸ਼ਣ ਹੁੰਦਾ ਹੈ। ਇਸ ਮੌਕੇ ਗੋਪੀ ਖੋਸਲਾ, ਰਵੀ ਸੱਬਰਵਾਲ, ਦਲਬੀਰ ਸਿੰਘ ਮਜੀਠੀਆ, ਅਨਿਲ ਧੋਨੀ, ਨੀਤੂ ਮਲਿਕ, ਦੀਪਕ ਕਲਿਆਣ, ਰਿੰਕੂ, ਰਣਜੀਤ ਸਿੰਘ, ਤਰਸੇਮ ਸਿੰਘ, ਸ਼ੰਕਰ ਨੰਦਾ, ਸ਼ਿਵ ਕੁਮਾਰ, ਕੁਲਦੀਪ ਸਿੰਘ ਆਦਿ ਹਾਜ਼ਰ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇੱਥੋਂ ਬਦਲ ਕੇ ਕਿਤੇ ਹੋਰ ਚੱਲ- ਜੇ ਇਸ ਹਾਜ਼ਰੀ ਤੋਂ ਤੁਹਾਡੀ ਬਦਲੀ ਕਰ ਦਿੰਦੇ ਦੂਸਰੇ ਬੰਨੇ ਤੇ ਸੁੱਖ ਭੋਗ ਕਿ ਨਹੀਂ ਤੁਹਾਨੂੰ ਕਹੋ ਕਰਦੇ ਬਦਲੀ। ਮੈਂ ਕਮਲ ਨਾਹਰ ਜੀ, ਭਾਰਤੀ ਸਫਾਈ ਸੇਵਕ ਸੰਘ ਦਾ ਯੂਨੀਅਨ ਦਾ ਚੇਅਰਮੈਨ ਜੀ, ਸਾਡੇ ਪ੍ਰਧਾਨ ਗੋਪੀ ਖੋਸਲਾ ਜੀ। ਅ, ਸਾਡੀ ਪੂਰੀ ਜਿਹੜੀ ਯੂਨੀਅਨ ਵੱਲੋਂ ਅੱਜ ਵਾਰਡ ਨੰਬਰ ਚੁਰੰਜਾ ਤੇ ਪਚਵੰਜਾ ਦੇ ਵਿੱਚ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ, ਇਹ ਵਾਰਡ ਪ੍ਰਧਾਨਾਂ ਦੀ ਕੀਤੀਆਂ ਗਈਆਂ ਜੀ। ਵਾਰਡ ਨੰਬਰ ਚੁਰੰਜਾ ਔਰ ਪਚਵੰਜਾ ਤੋਂ ਅਸੀਂ ਸਾਡੇ ਵੀਰ ਸੁੱਖਾ ਜੀ, ਸੁਖਵੰਤ ਸਿੰਘ ਸੁੱਖਾ ਜੀ ਨੂੰ ਪ੍ਰਧਾਨ ਲਾਇਆ, ਨਾਲ ਆਪਣਾ ਬੰਟੀ ਜੀ ਨੂੰ ਪ੍ਰਧਾਨ ਲਾਇਆ ਔਰ ਉਹਨਾਂ ਦੇ ਨਾਲ ਜਿਹੜੇ ਚੇਅਰਮੈਨ ਲਾਏ ਗਏ ਵਿਸ਼ਾਲ ਜੀ ਔਰ ਬਲਦੇਵ ਮਾਸਟਰ ਜੀ, ਇਹਨਾਂ ਆਪਾਂ ਚੇਅਰਮੈਨ ਲਗਾਇਆ ਜੀ। ਨਾਲ ਇਹ ਪੂਰੀ ਟੀਮ ਚੁਣੀ ਗਈ ਜੀ ਆਪਣਾ ਵਾਰਡ ਨੰਬਰ ਚੁਰੰਜਾ ਤੇ ਪਚਵੰਜਾ ਦੇ ਵਿੱਚ। ਔਰ ਇਹਨਾਂ ਨੂੰ ਇਸ ਕਰਕੇ ਚੁਣਿਆ ਗਿਆ ਕਿ ਜਿਹੜਾ ਵਾਰਡ ਨੰਬਰ ਚੁਰੰਜਾ ਤੇ ਪਚਵੰਜਾ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਸਾਥੀ ਹੈਗੇ ਨੇ, ਉਹਨਾਂ ਨੂੰ ਕੋਈ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਕਿਸੇ ਵੀ ਤਰ੍ਹਾਂ ਦੀਆਂ ਮੁਸ਼ਕਲਾਂ, ਕੰਮ ਕਾਰ ਜਾਂ ਦਫ਼ਤਰੀ ਮੁਸ਼ਕਲਾਂ ਹੁੰਦੀਆਂ, ਉਹ ਉਹਨਾਂ ਤੱਕ ਪਹੁੰਚਾਉਣਗੇ ਔਰ ਉਸ ਨੂੰ ਸਾਡੇ ਤੱਕ ਪਹੁੰਚਾਉਣਗੇ ਔਰ ਅਸੀਂ ਅ, ਉਸ ਦਾ ਮੈਂ ਔਰ ਗੋਪੀ ਜੀ, ਸਾਡੀ ਪੂਰੀ ਟੀਮ ਜਿਹੜੀ ਹੈਗੀ ਆ, ਉਹ ਕਾਰਪੋਰੇਸ਼ਨ ਦੇ ਵਿੱਚ ਉਹਦਾ ਪੂਰਾ ਆਪਣਾ ਮਸਲਾ ਹੱਲ ਕਰਾਂਗੇ। ਜਿੱਥੇ ਵੀ ਜਿਹੜੇ ਜਿਹੜੀ ਜ਼ਰੂਰਤ ਜ਼ਰੂਰਤ ਪੈਂਦੀ ਹੈ, ਆਪਣੀ ਯੂਨੀਅਨ ਤੌਰ ਤੇ ਹੱਲ ਕਰਾਂਗੇ ਜੀ ਮਸਲੇ।
ਇਹ ਕਮਲ ਜੀ, ਅੱਜ ਕੋਈ ਤੁਹਾਡੇ ਨਗਰ ਨਿਗਮ ਡਿਪਾਰਟਮੈਂਟ ਵੱਲੋਂ ਕੋਈ ਸਰਕਾਰੀ ਮੁਲਾਜ਼ਮ, ਜਿਹੜੇ ਤੁਹਾਡੇ ਦਰਜਾ ਚਾਰ ਮੁਲਾਜ਼ਮ, ਇਹਨਾਂ ਨੂੰ ਕੋਈ ਛੁੱਟੀ ਹੈ?
ਨਹੀਂ ਜੀ, ਨਹੀਂ, ਛੁੱਟੀ ਕੋਈ ਨਹੀਂ ਜੀ ਹੈਗੀ ਇਸ ਬਾਰੇ।
ਤੇ ਫਿਰ ਜਿੱਥੇ ਤੁਸੀਂ ਮੀਟਿੰਗ ਕਰ ਰਹੇ ਹੋ, ਆਫਿਸ ਕਿਉਂ ਬੰਦ ਹੈ?
ਅ, ਜੀ, ਇਹ ਬੜੀ ਮੰਦਭਾਗੀ ਗੱਲ ਹੈ ਕਿ ਜਿੱਥੇ ਵਾਰਡ ਨੰਬਰ ਚੁਰੰਜਾ ਔਰ ਪਚਵੰਜਾ ਜਿਹੜਾ ਦੇ- ਦਫ਼ਤਰ ਹੈ ਸਾਡਾ, ਜਿੱਥੇ ਹਾਜ਼ਰੀ ਦਫ਼ਤਰ ਹੈ, ਜਿੱਥੇ ਸੈਂਟਰੀ ਇੰਸਪੈਕਟਰ ਨੇ ਸਾਡੇ ਰਮਨ ਕੁਮਾਰ ਜੀ, ਔਰ ਉਹ ਦਫ਼ਤਰ ਬੰਦ ਆ। ਇਹਦੇ ਬਾਰੇ ਸਾਨੂੰ ਪਤਾ ਨਹੀਂ ਕਿਉਂ ਬੰਦ ਹੈ। ਜੇ ਕੋਈ ਜਾਣਬੁੱਝ ਕੇ ਬੰਦ ਕੀਤਾ ਗਿਆ ਤੇ ਮੰਦਭਾਗੀ ਗੱਲ ਹੈ ਜੀ, ਔਰ ਜੇ ਕੋਈ ਕੰਮ ਆ ਤੇ ਉਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਪਰ ਸਾਨੂੰ ਇਸ ਚੀਜ਼ ਦਾ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ ਜੀ, ਕਿਉਂਕਿ ਜਿਹੜੀ ਸਾਡੀ ਮੀਟਿੰਗ ਆ ਮੇਰੇ ਦਫ਼ਤਰ ਦੇ ਬਾਹਰ ਹੋ ਗਈ ਹੈ ਜੀ। ਸਾਡੀ ਬੜੀ ਵਧੀਆ ਮੀਟਿੰਗ ਹੋਈ ਹੈ ਔਰ ਸਾਰੇ ਮੁਲਾਜ਼ਮ ਇੱਕ ਇਕੱਠੇ ਆ ਜੀ, ਔਰ ਸਾਨੂੰ ਇਸ ਚੀਜ਼ ਦਾ ਕੋਈ ਗਿਲਾ ਸ਼ਿਕਵਾ ਨਹੀਂ ਜੀ। ਉਹਨਾਂ ਦੇ ਮਨ 'ਚ ਕੋਈ ਗੱਲਬਾਤ ਹੈਗੀ, ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਜਿਹੜੇ ਆ, ਜਿਹੜੀ ਯੂਨੀਅਨ ਆ ਜਿਹੜੀ, ਇਹ ਆਪਣੇ ਲੈਵਲ ਤੇ ਕੰਮ ਕਰਦੇ ਹਾਂ ਔਰ ਕਿਸੇ ਯੂਨੀਅਨ ਦੇ ਹੋਰ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਕੋਈ ਅ, ਸਾਡਾ ਕਿਸੇ ਨਾਲ ਬਈ ਲੜਾਈ ਝਗੜਾ ਨਹੀਂ ਹੈਗਾ ਜੀ। ਅਸੀਂ ਆਪਣਾ ਕੰਮ ਕਰਦੇ ਹਾਂ ਜੀ।
ਇਹ ਜਿਹੜੇ ਦਫ਼ਤਰ ਆ ਤੁਹਾਡੇ ਕਰਮਚਾਰੀਆਂ ਦੇ, ਇਹ ਕਿੰਨੇ ਤੋਂ ਕਿੰਨੇ ਸਮੇਂ ਤੱਕ ਖੁੱਲੇ ਰਹਿੰਦੇ?
ਇਹ ਜੀ ਜਿਹੜਾ ਸਾਡੇ ਸਫਾਈ ਸੇਵਕਾਂ ਦਾ ਦਫ਼ਤਰ ਹੈ ਜੀ, ਛੇ ਤੋਂ ਲੈ ਕੇ ਮੇਰਾ ਦੋ ਵਜੇ ਤੱਕ ਡਿਊਟੀ ਹੈ ਜੀ, ਪ੍ਰੋਪਰ ਡਿਊਟੀ ਹੈ ਜੀ।
ਅੱਜ ਇਹ ਕਿੰਨੇ ਵਜੇ ਦਫ਼ਤਰ ਬੰਦ ਹੋਊਗਾ?
ਇਹ ਸਵਾ ਕੁ ਦਸ ਵਜੇ ਦਫ਼ਤਰ ਬੰਦ ਹੋ ਗਿਆ ਸੀ ਜੀ ਵਾਲਾ ਜੀ।
ਸੰਘ ਦਾ ਮੈਂ ਪ੍ਰਧਾਨ ਆ, ਗੋਪੀ ਗੋਪੀ ਮੇਰਾ ਨਾਂ ਆ। ਔਰ ਮੈਂ ਇਲਾਕਿਆਂ ਵਿੱਚ ਲੋਕ ਸਾਨੂੰ ਸੱਦ ਰਹੇ ਆ, ਅਸੀਂ ਇਲਾਕਿਆਂ 'ਚ ਜਾ ਰਹੇ ਆ, ਵਾਰਡਾਂ 'ਚ, ਔਰ ਸਾਨੂੰ ਜਿ- ਜਿਹੜਾ ਜਿਹੜਾ ਵੀ ਸੱਦ ਰਿਹਾ ਆ, ਅਸੀਂ ਉੱਥੇ ਉੱਥੇ ਜਾ ਰਹੇ ਹਾਂ। ਸਾਨੂੰ ਹੋਰ ਵੀ ਵਾਰਡਾਂ ਵਾਲੇ ਸੱਦ ਰਹੇ ਆ, ਅਸੀਂ ਜਾਵਾਂਗੇ ਔਰ ਉਹਨਾਂ ਦਾ ਪਹਿਲ ਦੇ ਤੌਰ ਤੇ ਕੰਮ ਕਰਾਵਾਂਗੇ ਔਰ ਧੇਲਾ ਨਹੀਂ ਲਵਾਂਗੇ। ਅਸੀਂ ਉਹਨਾਂ ਦਾ ਫ੍ਰੀ ਕੰਮ ਕਰਾਵਾਂਗੇ। ਜਿਹੜੇ ਸਾਡੇ ਨਾਲ ਜੁੜਨਗੇ ਤੇ ਅਸੀਂ ਉਹਨਾਂ ਦਾ ਕੰਮ ਜ਼ਰੂਰ ਕਰਾਵਾਂਗੇ।
ਜੇ ਮੁਲਾਜ਼ਮਾਂ ਨੂੰ ਕੋਈ ਮੁਸ਼ਕਲ ਆਉਂਦੀ?
ਅਗਰ ਕੋਈ ਮੁਲਾਜ਼ਮਾਂ ਨੂੰ ਮੁਸ਼ਕਲ ਆਂਦੀ ਆ ਤੇ ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਸਾਥ ਦੇਵਾਂਗੇ।
ਮੈਂ ਸੁਖਵੰਤ ਸਿੰਘ, ਵਾਰਡ ਨੰਬਰ ਪਚਵੰਜਾ ਚ ਮੈਨੂੰ ਇਹਨਾਂ ਨੇ ਪ੍ਰਧਾਨ ਚੁਣਿਆ, ਗੋਪੀ ਨੇ ਜੀ, ਗੋਪੀ ਪ੍ਰਧਾਨ ਤੇ ਮੇਰੇ ਚੇਅਰਮੈਨ ਸਾਹਿਬ, ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਮੈਨੂੰ ਵਿਸ਼ਵਾਸ ਦਿੱਤਾ ਵੀ ਇਸ ਮੁਲਾਜ਼ਮਾਂ ਦਾ ਕੰਮ ਤੁਸੀਂ ਆਪਣੇ ਧਿਆਨ ਦੇ ਵਿੱਚ ਰੱਖਣਾ, ਆਪਣੇ ਧਿਆਨ ਦੇ ਵਿੱਚ ਰੱਖ ਕੇ ਸਾਨੂੰ ਦੱਸਣਾ। ਕੋਈ ਮੁਲਾਜ਼ਮ ਨੂੰ ਕੋਈ ਤੰਗ ਕਰਦਾ ਵਾ, ਜੇ ਗੈਰ ਹਾਜ਼ਰੀ ਲੱਗਦੀ ਹੈ ਮੁਲਾਜ਼ਮ ਦੀ, ਬੇਨਜਾਇਜ਼ ਲੱਗਦੀ ਆ, ਇਹ ਪ੍ਰਧਾਨ ਜੀ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਵੀ ਮੈਂ ਤੁਹਾਡਾ ਕੋਈ ਐਬਸੈਂਟ ਨਹੀਂ ਲੱਗਣ ਲੱਗਾ। ਜੋ ਤੁਹਾਡੀਆਂ ਐਗਰੀਮੈਂਟਾਂ ਵਾ, ਉਹ ਹੀ ਮੈਂ ਨੌ ਚਾਰ ਚੌਦਾਂ ਜੋ ਹੀ ਐਗਰੀਮੈਂਟਾਂ ਲੱਗਣ ਵਾਲੀਆਂ ਪਹਿਲੇ ਆਧਾਰ ਤੇ ਲਵਾਵਾਂਗਾ। ਇਹਨਾਂ ਨੇ ਮੈਨੂੰ ਗੋਪੀ ਪ੍ਰਧਾਨ ਜੀ ਨੇ ਤੇ ਸਾਡੇ ਚੇਅਰਮੈਨ ਸਾਹਿਬ ਜੀ ਨੇ ਵਿਸ਼ਵਾਸ ਦਵਾਇਆ ਤੇ ਮੈਂ ਮਨੋਂ ਤਨੋਂ ਹੋ ਕੇ ਕਹਿਣਾ ਵੀ ਮੈਂ ਕੰਮ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੇ ਨਾਲ ਕਰਾਂਗਾ। ਜੋ ਮੈਨੂੰ ਇਹ ਸੇਵਾ ਲਾਉਣਗੇ, ਮੈਂ ਇਹ ਸੇਵਾ ਤੇ ਮੁਲਾਜ਼ਮ ਦੇ ਹੱਕਦਾਰ ਆ।